ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਕੋਟਲੀ ਸ਼ਾਹਪੁਰ ਦੇ ਰਹਿਣ ਵਾਲੇ ਨੌਜਵਾਨ ਰਮਨਦੀਪ ਸਿੰਘ ਦੀ ਨਿਊਜ਼ੀਲੈਂਡ 'ਚ ਭੇਦ ਭਰੇ ਹਾਲਾਤਾਂ 'ਚ ਮੌਤ। 12ਵੀਂ ਜਮਾਤ ਪਾਸ ਕਰਨ ਤੋਂ ਬਾਅਦ ਸਾਲ 2018 ਵਿੱਚ ਨਿਊਜ਼ੀਲੈਂਡ ਗਿਆ ਸੀ ਅਤੇ ਹੁਣ ਉੱਥੇ ਇੱਕ ਕੰਪਨੀ ਵਿੱਚ ਸਿਕਿਉਰਿਟੀ ਦਾ ਕੰਮ ਕਰਦਾ ਸੀ। ਬੀਤੇ ਕੱਲ੍ਹ ਹੀ ਉਸ ਦੇ ਇੱਕ ਦੋਸਤ ਨੂੰ ਫੋਨ ਰਾਹੀਂ ਸੂਚਨਾ ਮਿਲੀ ਸੀ ਕਿ ਰਮਨਦੀਪ ਸਿੰਘ ਦੀ ਭੇਦ ਭਰੇ ਹਾਲਾਤਾਂ ਵਿੱਚ ਮੌਤ ਹੋ ਗਈ ਹੈ ਅਤੇ ਪਤਾ ਲੱਗਾ ਹੈ ਕਿ ਕਿਸੇ ਨੇ ਉਸ ਦਾ ਕਤਲ ਕੀਤਾ ਹੈ। ਉਕਤ ਨੌਜਵਾਨ ਦੀ ਉਮਰ ਮਹਿਜ 25 ਸਾਲ ਦੱਸੀ ਜਾ ਰਹੀ ਹੈ, ਜੋ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੀ ਮਾਤਾ ਤੇ ਨਾਨੀ ਨੇ ਦੱਸਿਆ ਕਿ ਸਾਡਾ ਇਕਲੌਤਾ ਬੇਟਾ ਸੀ ਅਤੇ 5 ਸਾਲ ਪਹਿਲਾਂ ਨਿਊਜ਼ੀਲੈਂਡ ਗਿਆ ਸੀ, ਜਿੱਥੇ ਸਾਨੂੰ ਉਸ ਦੇ ਦੋਸਤ ਨੇ ਰਾਤੀ ਫੋਨ ਕਰਕੇ ਦੱਸਿਆ ਤੇ ਉਸ ਦੀ ਮੌਤ ਹੋ ਗਈ ਹੈ। ਉਸ ਦੀ ਗੱਡੀ ਦੇ ਲਾਗੇ ਉਸ ਦੀ ਡੈੱਡ ਬਾਡੀ ਪਈ ਸੀ। ਇਸ ਤਰ੍ਹਾਂ ਲੱਗਦਾ ਹੈ ਕਿ ਲੁਟੇਰਿਆਂ ਵੱਲੋਂ ਉਸ ਦੀ ਲੁੱਟ ਦੀ ਨੀਅਤ ਦੇ ਨਾਲ ਉਸ ਦਾ ਕਤਲ ਕਰ ਦਿੱਤਾ ਗਿਆ। ਉੱਥੇ ਪਿੰਡ ਦੇ ਸਰਪੰਚ ਅਤੇ ਮ੍ਰਿਤਕ ਦੇ ਰਿਸ਼ਤੇਦਾਰ ਬਿਕਰਮਜੀਤ ਸਿੰਘ ਨੇ ਦੱਸਿਆ ਕਿ ਸਾਨੂੰ ਪਤਾ ਲੱਗਾ ਕਿ ਉਸ ਦਾ ਨਿਊਜ਼ੀਲੈਂਡ ਵਿੱਚ ਕਿਸੇ ਵੱਲੋਂ ਕਤਲ ਕਰ ਦਿੱਤਾ ਗਿਆ ਹੈ, ਜਿਨ੍ਹਾਂ ਵਿੱਚੋਂ ਇੱਕ ਆਰੋਪੀ ਨੂੰ ਉੱਥੋਂ ਦੀ ਪੁਲਿਸ ਵੱਲੋਂ ਗ੍ਰਿਫਤਾਰ ਵੀ ਕੀਤਾ ਗਿਆ ਹੈ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਆਰੋਪੀਆਂ ਨੂੰ ਸਖਤ ਸਜ਼ਾ ਮਿਲੇ ਅਤੇ ਸਾਡੇ ਬੱਚੇ ਦੀ ਜਲਦ ਤੋਂ ਜਲਦ ਡੈੱਡ ਬਾਡੀ ਲਿਆਉਣ ਵਾਸਤੇ ਸਰਕਾਰ ਸਾਡੀ ਮਦਦ ਕਰੇ, ਤਾਂ ਜੋ ਉਸ ਦੀਆਂ ਅੰਤਿਮ ਰਸਮਾਂ ਕਰ ਸਕੀਏ।
ਹਾਂਜੀ ਹਾਂਜੀ। ਕੀ ਨਾਮ ਕਦੋਂ ਪਤਾ ਲੱਗਾ?
ਹਾਂਜੀ, ਅਸੀਂ ਪਤਾ ਐਤਵਾਰ ਸਾਨੂੰ ਪਤਾ ਲੱਗਿਆ ਜੀ, ਐਤਵਾਰ।
ਸ਼ਨੀਵਾਰ।
ਸ਼ਨੀਵਾਰ ਸਵੇਰੇ ਪਤਾ, ਸਵਤੇ 6 ਵਜੇ, 6 ਵਜੇ ਪਤਾ ਲੱਗ ਗਿਆ ਸਾਨੂੰ। ਹਾਏ ਪੁੱਤ, ਅੰਤ ਪਿਆਰਾ ਹੀ ਪੁੱਤ ਸਾਡਾ। ਹਾਏ ਹਾਏ।
ਕਿੰਨੇ ਚਿਰ ਹੋ ਗਿਆ ਗਏ ਨੂੰ?
5.5 ਸਾਲ ਹੋ ਗਏ ਗਏ ਨੂੰ।
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਸਾਨੂੰ ਪੁੱਤ ਪਤਾ ਸ਼ਾਮ ਲੱਗਾ ਸੀ 5 ਕੁ 8 ਵਜੇ ਹੀ ਹੈ ਨਾ, 8 ਕੁ ਵਜੇ, ਹਾਂ, 8 ਕੁ ਦਾ ਟਾਈਮ ਹੀ ਜਦੋਂ ਪਤਾ ਲੱਗਾ ਵਾ। ਹਾਏ ਹਾਂ, ਇਹ ਸ਼ਾਹਜਹਾਨਪੁਰ ਰਹਿੰਦੇ ਆ।
ਕੋਈ ਸ਼ੱਕ ਤਾਂ ਨਹੀਂ ਆਇਆ ਕਿ ਇੱਥੇ?
ਹਾਂਜੀ?
ਕੋਈ ਸ਼ੱਕ ਵਗੈਰਾ ਤਾਂ ਨਹੀਂ ਕਿਸੇ ਦੇ ਉੱਤੇ?
ਹੁਣ ਕੀ ਪਤਾ ਜੀ ਪੁੱਤ, ਕੀ ਪਤਾ ਹੁਣ ਉੱਥੇ। ਹਾਂ ਹਾਂ, ਮੁੰਡਾ ਤੇ ਕਿਤੇ ਗਊ ਹੀ, ਦੋਤਾ ਮੇਰਾ ਤੇ ਕਿਤੇ ਗਊ ਹੀ ਪੁੱਤ। ਹਾਂ। ਕਿਸੇ ਨੂੰ ਮਾੜੀ ਨਹੀਂ, ਕਿਸੇ ਨੂੰ ਚੰਗੀ ਨਹੀਂ ਆਖਣੀ, ਵੈਰੀ ਬਣ ਗਏ ਉੱਥੇ ਕੋਈ ਉਹਦੇ। ਹੈਂ, ਹਾਏ, ਉੱਥੇ ਵੈਰੀ ਬਣ ਗਏ ਉਹਦੇ ਪੁੱਤ।
ਭੇਜ ਦੋ ਜਿੱਥੇ ਵੀ ਹੈ, ਜਲਦੀ ਕਰ। ਹਾਏ, ਮੇਰੇ ਬੇਟੇ ਨੂੰ ਭੇਜ ਦੋ। ਹਾਏ।
ਤੁਹਾਨੂੰ ਕਦੋਂ ਕੁ ਪਤਾ ਲੱਗਾ ਜੀ?
ਮੈਨੂੰ ਐਤਵਾਰ ਰਾਤ ਫੋਨ ਆਇਆ ਸੀ, ਉਹਦੇ ਦੋਸਤ ਨੇ ਕੀਤਾ, ਕਹਿੰਦਾ ਆਂਟੀ ਜੀ ਰਮਨ ਦਾ ਨਹੀਂ ਫੋਨ ਆਇਆ? ਮੈਂ ਕਿਹਾ ਨਹੀਂ, ਮੈਨੂੰ ਨਹੀਂ ਆਇਆ। ਮੇਰੀ ਸ਼ਨੀਚਰਵਾਰ ਸ਼ੁੱਕਰਵਾਰ ਬੜਾ ਚਿਰ ਗੱਲ ਹੋਈ ਆ। ਸ਼ਨੀਚਰਵਾਰ ਨਹੀਂ ਮੈਂ ਕੀਤਾ, ਪ੍ਰਾਹੁਣੇ ਆ ਗਏ ਸੀ ਘਰ, ਅਤੇ ਐਤਵਾਰ ਵੀ ਮੈਂ ਕੀਤਾ ਅਤੇ ਨਹੀਂ ਚੁੱਕਿਆ ਉਹਨੇ। ਰਾਤ ਨੂੰ ਮੈਨੂੰ 9 ਕੁ ਵਜੇ ਫੋਨ ਆਇਆ ਉਹਦੇ ਦੋਸਤ ਦਾ, ਕਹਿੰਦਾ ਆਂਟੀ ਜੀ ਰਮਨ ਦਾ ਫੋਨ ਨਹੀਂ ਆਇਆ? ਮੈਂ ਕਿਹਾ ਨਹੀਂ, ਰਮਨ ਦਾ ਫੋਨ ਨਹੀਂ ਆਇਆ। ਉਸ ਤੋਂ ਬਾਅਦ ਅਸੀਂ ਟਰਾਈ ਕਰੀ ਜਾਂਦੇ ਕਰੀ ਜਾਂਦੇ, ਨਹੀਂ ਆਇਆ। ਉਹ ਕਹਿੰਦੇ ਵੀ ਜਿੱਥੇ ਰਮਨ ਗੱਡੀ ਚਲਾਉਂਦਾ ਸੀ ਉੱਥੇ ਬੋਡੀ ਆ ਪਈ, ਪਤਾ ਨਹੀਂ ਰਮਨ ਵਾ ਕਿ ਕੌਣ ਵਾ।
ਹਾਏ।
ਕਿੰਨੀ ਦੇਰ ਹੋ ਗਈ ਗਿਆ ਨੂੰ?
ਹਾਏ।
ਕਿੰਨੇ ਚਿਰ ਹੋ ਗਏ ਗਿਆ ਨੂੰ, ਦੱਸ ਦੇ।
ਦੱਸੋ।
ਦੱਸ ਦੇ।
ਦੱਸੋ ਦੀਦੀ।
5.5 ਸਾਲ ਹੋ ਗਏ, 5.5 ਸਾਲ।
5.5 ਸਾਲ ਹੋ ਗਏ ਨਾ?
ਹਾਂਜੀ।
ਰਮਨ ਰੋਜ਼ ਫੋਨ ਕਰਦਾ ਸੀ ਨਾ ਤੁਹਾਨੂੰ?
ਹਾਂ, ਰੋਜ਼ ਫੋਨ ਕਰਦਾ ਸੀ, ਰੋਜ਼ ਕਰਦਾ ਸੀ। ਸ਼ਨੀਚਰਵਾਰ ਅਤੇ ਐਤਵਾਰ ਨਹੀਂ ਕੀਤਾ। ਸ਼ਨੀਚਰਵਾਰ ਪ੍ਰਾਹੁਣੇ ਆਏ, ਮੇਰਾ ਆਪ ਹੀ ਨਹੀਂ ਟਾਈਮ ਲੱਗਾ, ਨਹੀਂ ਤਾਂ ਰੋਜ਼ ਕਰਦਾ ਸੀ ਮੇਰੇ ਨਾਲ ਗੱਲ। ਇਹੀ ਕਹਿੰਦਾ ਸੀ ਮੰਮੀ ਜੀ ਕੋਈ ਟੈਨਸ਼ਨ ਨਹੀਂ ਲੈਣੀ, ਮੈਂ ਠੀਕ ਠਾਕ ਹਾਂ ਮੰਮੀ ਜੀ, ਕੋਈ ਟੈਨਸ਼ਨ ਨਹੀਂ ਲੈਣੀ, ਹੋਰ ਕੋਈ ਗੱਲ ਨਹੀਂ।
ਕਿਵੇਂ ਪਤਾ ਲੱਗਾ, ਤੁਹਾਡਾ ਕੀ ਲੱਗਦਾ ਸੀ ਤੇ ਕੀ ਘਟਨਾ ਹੋਈ ਸਾਰੀ?
ਮੇਰਾ ਨਾਮ ਬਿਕਰਮਜੀਤ ਸਿੰਘ, ਮੈਂ ਪਿੰਡ ਕੋਟਲੀ ਸ਼ਾਹਪੁਰ ਤੋਂ ਸਰਪੰਚ ਹਾਂ ਜੀ। ਮੇਰਾ ਬ੍ਰਦਰ ਜਿਹੜਾ 2018 ਵਿੱਚ ਨਿਊਜ਼ੀਲੈਂਡ ਗਿਆ ਸੀ ਅਤੇ 18 ਦਸੰਬਰ ਨੂੰ ਰਾਤ 12:10 ਤੋਂ ਵਜੇ ਉਹਨਾਂ ਉੱਧਰ ਦੇ ਟਾਈਮ 'ਤੇ ਕੋਈ ਵਾਰਦਾਤ ਹੋਈ ਅਤੇ ਸਾਨੂੰ 5:30 ਵਜੇ ਇੱਧਰ ਪਤਾ ਲੱਗਾ, ਫੋਨ ਆਇਆ ਵੀ ਉਹਨਾਂ ਦੀ ਜਿਹੜੀ ਡੈੱਡ ਬੋਡੀ ਉਹਨਾਂ ਦੀ ਗੱਡੀ ਕੋਲ ਪਈ ਹੈ। ਤਾਂ ਸਾਰੀ ਜਿਹੜੀ ਘਟਨਾ ਦੀ ਖਬਰ ਉਹਨਾਂ ਦੇ ਫਰੈਂਡ ਨੇ ਸਾਡੇ ਤੱਕ ਫੋਨ ਕਰਕੇ ਪਹੁੰਚਾਈ। ਅਤੇ ਉਸ ਤੋਂ ਬਾਅਦ ਪਤਾ ਲੱਗਾ ਵੀ ਉਹਨਾਂ ਦੀ ਗੱਡੀ ਦਾ ਸ਼ੀਸ਼ਾ ਤੋੜਿਆ ਗਿਆ ਅਤੇ ਉਸ ਤੋਂ ਬਾਅਦ ਉਹਨਾਂ 'ਤੇ ਕੋਈ ਸੱਟ ਫੇਟ ਲਾਈ। ਇਹ ਪੋਸਟਮਾਰਟਮ ਰਿਪੋਰਟ ਵਿੱਚ ਪਤਾ ਲੱਗੇਗਾ ਵੀ ਕੀ ਹੋਇਆ।
ਹੂੰ।
ਅਤੇ ਇੱਕ ਉਹ ਜਿਹੜਾ ਇੱਕ ਦੀ ਗ੍ਰਿਫਤਾਰੀ ਵੀ ਕੀਤੀ ਗਈ ਹੈ ਜਿਨ੍ਹਾਂ ਨੇ ਉਹਨਾਂ 'ਤੇ ਹਮਲਾ ਕੀਤਾ ਸੀ।
ਅੱਛਾ, ਕੀ ਲੱਗਦਾ ਹਮਲਾ ਕਰਨ ਵਾਲੇ ਕੋਈ ਲੁਟੇਰੇ ਸੀ ਜਾਂ ਕਿੱਦਾਂ ਕੁ?
ਹਾਂ, ਜਿੱਥੋਂ ਤੱਕ ਲੱਗਦਾ ਵੀ ਜਿਹੜੇ ਹਮਲਾ ਕਰਨ ਵਾਲੇ ਉਹ ਲੁਟੇਰੇ ਜਿਹੜੇ ਲੁੱਟ ਦੇ ਖੋਹ ਦੇ ਮਕਸਦ ਨਾਲ ਹੀ ਆਏ ਅਤੇ ਉਹਨਾਂ ਦੀ ਇੱਕ ਬਾਈਕ ਅਤੇ ਇੱਕ ਦੀ ਗ੍ਰਿਫਤਾਰੀ ਜਿਹੜੀ ਕੀਤੀ ਗਈ।
ਹੂੰ। ਹੁਣ ਤੁਸੀਂ ਕੀ ਚਾਹੁੰਦੇ ਸਰਕਾਰ ਤੋਂ?
ਸਰਕਾਰ ਕੋਲ ਇਹੋ ਮੰਗ ਕਰਦੇ ਹਾਂ ਜੀ, ਜਿਹੜੀ ਸਾਡੇ ਰਮਨਦੀਪ ਸਿੰਘ ਦੀ ਡੈੱਡ ਬੋਡੀ ਆ ਸਾਡੇ ਤੱਕ ਜਿਹੜੀ ਉਹ ਜਲਦੀ ਤੋਂ ਜਲਦੀ ਪਹੁੰਚਾਈ ਜਾਵੇ। ਕੁਲਦੀਪ ਸਿੰਘ ਧਾਲੀਵਾਲ ਇਹਨਾਂ ਦੇ ਮਿਨਿਸਟਰ, ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਜਿਹੜੀ ਡੈੱਡ ਬੋਡੀ ਸਾਡੇ ਤੱਕ ਜਲਦੀ ਪਹੁੰਚਾਈ ਜਾਵੇ।
ਕੌਣ ਕੌਣ ਸੀ ਪਰਿਵਾਰ ਚ ਇਹਨਾਂ ਦੇ? ਇਕੱਲਾ ਕਿੱਦਾਂ ਮੁੰਡਾ ਸੀ?
ਪਰਿਵਾਰ ਵਿੱਚ ਇਹਨਾਂ ਦੇ ਫਾਦਰ ਸਾਹਿਬ ਜੋ ਆਰਮੀ ਵਿੱਚੋਂ ਰਿਟਾਇਰ ਹੋ ਕੇ DSC ਵਿੱਚ ਫਿਰ ਦੇਸ਼ ਦੀ ਸੇਵਾ ਕਰ ਰਹੇ ਨੇ ਅਤੇ ਇਹਨਾਂ ਦੀ ਮਦਰ ਦੀ ਇੱਕ ਸਿਸਟਰ, ਉਹ ਰਮਨਦੀਪ ਜਿਹੜਾ ਉਹ ਇਕੱਲਾ ਬ੍ਰਦਰ ਸੀ।
ਕਿੰਨੇ ਸਾਲ ਹੋ ਗਿਆ ਸੀ ਬਾਈ?
2018 ਵਿੱਚ ਗਏ ਸੀ, ਤਕਰੀਬਨ ਸਵਾ ਸਾਲ 5 ਸਾਲ ਤੋਂ ਉੱਤੇ ਹੋ ਗਏ ਨੇ।
ਇੱਕ ਵਾਰ ਸੀ ਮੁੰਡਾ?
ਹਾਂਜੀ, ਅਗਸਤ 2024 'ਚ 6 ਸਾਲ ਹੋ ਜਾਣੇ ਪੂਰੇ ਜੀ।
ਬਸ।